ਪਿਛਲੇ ਕਾਫੀ ਸਮੇਂ ਤੋਂ, ਕਹਿ ਲਓ ਆਲਮੋਸਟ ਸਾਲ ਹੋ ਗਿਆ, ਜਦੋਂ ਤੋਂ ਐਨਡੀਪੀ ਪਾਰਟੀ ਦੀ ਵਾਗਡੋਰ ਜਿਹੜੀ ਸੀਗੀ ਨਾਹੀਦ ਨੈਂਸ਼ੀ ਹੋਰਾਂ ਨੇ ਸਾਂਭੀ ਸੀ ਔਰ ਉਸ ਤੋਂ ਬਾਅਦ ਦੇ ਵਿੱਚ ਉਹ ਉਡੀਕ ਕਰ ਰਹੇ ਸੀ ਵੀ ਕਦੋਂ ਕੋਈ ਨਾ ਕੋਈ ਜਿਹੜੀ ਆ ਬਾਈ ਇਲੈਕਸ਼ਨ ਕਾਲ ਕੀਤੀ ਜਾਵੇ ਪ੍ਰੀਮੀਅਰ ਵੱਲੋਂ। ਉਹ ਹੁਣ ਜੀ ਜਾ ਕੇ ਤਿੰਨ ਬਾਈ ਇਲੈਕਸ਼ਨਸ ਨੇ ਜਿਹੜੀਆਂ ਕਾਲ ਕੀਤੀਆਂ ਗਈਆਂ ਨੇ। ਦੋ ਤੇ ਐਡਮਿੰਟਨ ਵਿੱਚ ਆ, ਇੱਕ ਸਟ੍ਰੈਥਕੋਨਾ ਵਿੱਚ ਆ, ਐਡਮਿੰਟਨ ਸਟ੍ਰੈਥਕੋਨਾ ਦੀ ਰਾਈਡਿੰਗ, ਜਿਹਦੇ ਵਿੱਚੋਂ ਜਿਹੜੀ ਪੁਰਾਣੀ ਪ੍ਰੀਮੀਅਰ ਸੀ ਐਨਡੀਪੀ ਦੀ, ਜਿਹਨੇ ਰਿਜ਼ਾਈਨ ਕੀਤਾ ਸੀਗਾ ਪਾਰਟੀ ਤੋਂ ਔਰ ਨਾਲ ਦੇ ਨਾਲ ਲੀਡਰਸ਼ਿਪ ਛੱਡ ਗਏ ਸੀਗੇ ਉਹ, ਉਹਨਾਂ ਤੋਂ ਬਾਅਦ ਜਿਹੜਾ ਜੀ ਉਹ ਖਾਲੀ ਆ, ਉੱਥੋਂ ਹਜੇ ਤਾਈਂ ਕੋਈ ਕੈਂਡੀਡੇਟ ਨਹੀਂ ਸੀ ਆਇਆ। ਤੇ ਦੂਸਰੀ ਤਿੰਨ ਵਾਰੀ ਬਣ ਚੁੱਕੇ ਐਮਐਲਏ ਰੌਡ ਲਾਇਓਲਾ ਹੋਰੀ, ਜਿਹੜੇ ਐਨਡੀਪੀ ਦੇ ਹੀ ਐਮਐਲਏ ਸੀਗੇ, ਉਹ ਫੈਡਰਲ ਪੋਲਿਟਿਕਸ ਵਿੱਚ ਐਤਕੀ ਜਾਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਪਰ ਉਹਨਾਂ ਨੂੰ ਆਪਣੇ ਪਾਰਟੀ ਤੋਂ ਪਹਿਲਾਂ ਰਿਜ਼ਾਈਨ ਕਰਕੇ ਤੇ ਲਿਬਰਲ ਪਾਰਟੀ ਲਈ ਉਹਨਾਂ ਨੇ ਰਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਸੀ ਹੋਏ। ਪਰ ਉਹਨਾਂ ਦੀ ਉਹ ਜਿਹੜੀ ਸੀਟ ਆ ਉਹ ਖਾਲੀ ਹੋਈ ਆ ਐਡਮਿੰਟਨ ਐਲਰਸਲੀ। ਔਰ ਤੀਸਰੀ ਸੀਟ ਇੱਕ ਖਾਲੀ ਹੋਈ ਹੈ ਜੀ, ਜਿੱਥੋਂ ਨੇਥਨ ਕੂਪਰ ਜਿਹੜੇ ਸਪੀਕਰ ਸੀਗੇ Alberta ਦੇ, ਉਹਨਾਂ ਨੂੰ ਇੱਕ ਅਹੁਦਾ ਦੇ ਕੇ ਅਮਰੀਕਾ ਭੇਜ ਦਿੱਤਾ ਗਿਆ ਪ੍ਰੀਮੀਅਰ ਵੱਲੋਂ, ਔਰ ਉਹ ਵੀ ਉਹਨਾਂ ਦੀ ਸੀਟ ਜਿਹੜੀ ਜੀ ਓਲਡਸਬਰੀ, ਮਾਫੀ ਚਾਹੁੰਦਾ, ਓਲਡਸ ਡਿਡਸਬਰੀ ਥ੍ਰੀ ਹਿਲਸ ਦੀ ਸੀਟ ਆ ਜਿਹੜੀ ਖਾਲੀ ਹੋਈ ਆ। ਹੁਣ ਉਹਨਾਂ ਤਿੰਨਾਂ ਸੀਟਾਂ ਦੇ ਉੱਤੇ ਜਿਹੜੀ ਜੀ ਕੈਂਡੀਡੇਟ ਆ ਦੋਨੋਂ ਪਾਰਟੀਆਂ ਜਿਹੜੀਆਂ ਖੜ੍ਹੇ ਕਰ ਰਹੇ ਨੇ। ਨਾਹੀਦ ਨੈਂਸ਼ੀ ਹੋਰੀ ਐਡਮਿੰਟਨ ਸਟ੍ਰੈਥਕੋਨਾ ਵਾਲੀ ਕੰਸਟੀਚੁਐਂਸੀ ਤੋਂ ਇਲੈਕਸ਼ਨ ਲੜਨਗੇ, ਜਿੱਥੇ 1986 ਤੋਂ ਲੈ ਕੇ ਐਨਡੀਪੀ ਉੱਥੋਂ ਜਿੱਤਦੀ ਆ ਰਹੀ ਹੈ। ਔਰ ਉਹਨਾਂ ਦੇ ਮੁਕਾਬਲੇ ਤੇ ਯੂਸੀਪੀ ਪਾਰਟੀ ਵੱਲੋਂ ਇੱਕ ਜਿਹੜੇ ਕਮਿਊਨੀਕੇਸ਼ਨ ਐਕਸਪਰਟ ਆ ਬੀਬੀ, ਉਹਨੂੰ ਲਾਇਆ ਜਾ ਰਿਹਾ, ਮਿਸ ਕਰਾਊਚ ਨੂੰ। ਉਹ ਕਮਿਊਨੀਕੇਸ਼ਨ ਪ੍ਰੋਫੈਸ਼ਨਲ ਆ ਔਰ ਉਹ ਪਬਲਿਕ ਸਰਵਿਸ ਵਿੱਚ ਉਹਨਾਂ ਨੇ ਕੰਮ ਕਾਰ ਕੀਤਾ ਔਰ ਪ੍ਰੀਮੀਅਰ ਦਾ ਕਹਿਣਾ ਕਿ ਸਾਡੇ ਕੈਂਡੀਡੇਟ ਪੂਰੇ ਸਟਰੋਂਗ ਨੇ ਔਰ ਉਹ ਲੋਕਾਂ ਲਈ ਕੰਮ ਕਰਨ ਨੂੰ ਤਿਆਰ ਨੇ। ਔਰ ਜਿਹੜੇ ਐਨਡੀਪੀ ਵਾਲੇ ਆ ਜੀ, ਉਹ ਨਾਹਿਦ ਨੈਂਸ਼ੀ ਹੋਰੀ ਹੋ ਗਏ। ਅੱਛਾ, ਜਿਹੜੀ ਹੈਗੀ ਆ ਐਡਮਿੰਟਨ ਐਲਰਸਲੀ ਦੀ ਸੀਟ, ਉਹਦੇ ਵਿੱਚ ਗੁਰਤੇਜ ਸਿੰਘ ਬਰਾੜ, ਜਿਨ੍ਹਾਂ ਨੇ ਨੋਮੀਨੇਸ਼ਨ ਵਿਨ ਕੀਤੀ ਹੈ ਐਨਡੀਪੀ ਦੀ, ਉਹਨਾਂ ਦੇ ਨਾਹਿਦ ਨੈਂਸ਼ੀ ਹੋਰਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਉਹਨਾਂ ਦੇ ਕਮਿਊਨਿਟੀ ਦੇ ਵਿੱਚ ਬੜੇ ਸਟਰੋਂਗ ਰੂਟਸ ਨੇ ਔਰ ਉਹ ਐਨਡੀਪੀ ਦੀ ਜਿਹੜੀ ਸੀਟ ਹੈ ਜੀ ਉਹ ਉੱਥੋਂ ਵਿਨ ਕਰਨ ਦੀ ਕੋਸ਼ਿਸ਼ ਕਰਨਗੇ। ਔਰ ਦੂਸਰੇ ਪਾਸੇ ਯੂਸੀਪੀ ਦੇ ਜਿਹੜੇ ਕੈਂਡੀਡੇਟ ਨੇ ਉਹ ਨੇ ਨਰੇਸ਼ ਭਾਰਦਵਾਜ ਹੋਰੀ। ਨਰੇਸ਼ ਭਾਰਦਵਾਜ ਹੋਰੀ ਪਹਿਲਾਂ ਵੀ ਐਮਐਲਏ ਰਹੇ ਸੀਗੇ ਜੀ ਔਰ ਉਹਦੇ ਬਾਅਦ ਦੇ ਵਿੱਚ ਉਹਨਾਂ ਨੂੰ ਮਿਨਿਸਟਰ ਵੀ ਬਣਾਇਆ ਗਿਆ ਸੀ, ਸਹਾਇਕ ਮਿਨਿਸਟਰ।
for the people with disabilities ਵਾਲਿਆਂ ਲਈ। ਪਰ ਇਹ ਬਾਅਦ ਵਿੱਚ ਛੱਡ ਗਏ ਸੀ ਜਦੋਂ ਇਹਨਾਂ ਸਿਰ ਇਲਜ਼ਾਮ ਲੱਗੇ ਸੀਗੇ 2015 ਦੇ ਵਿੱਚ ਵੀ ਇਹਨਾਂ ਨੇ ਦੂਸਰੇ ਕੈਂਡੀਡੇਟ ਨੂੰ ਕੋਈ ਪੈਸਾ ਧੇਲਾ ਦੇ ਕੇ ਮਤਲਬ ਆਪਣੇ ਅਗੇਂਸਟ ਰਨ ਕਰਨ ਲਈ ਉਹਨੂੰ ਕਿਹਾ ਸੀ ਵੀ ਤੂੰ ਬਹਿ ਜਾ। ਸੋ ਉਹ ਇਸ ਤਰ੍ਹਾਂ ਦੀ ਗੱਲ ਹੋਈ ਸੀ, ਪਰ ਉਹਦੀ ਸਾਰੀ ਛਾਣਬੀਣ ਕੀਤੀ ਗਈ, ਪੁਲਿਸ ਨੇ ਵੀ ਆਪਣੀ ਫਾਈਲ ਕਲੋਜ਼ ਕਰ ਦਿੱਤੀ ਔਰ ਦੂਸਰੇ ਪਾਸੇ ਪਾਰਟੀ ਨੇ ਵੀ ਆਪਣੀ ਫਾਈਲ ਕਲੋਜ਼ ਕਰਤੀ, ਉਹਨਾਂ ਨੂੰ ਕੁਝ ਨਹੀਂ ਉਹਦੇ ਚੋਂ ਮਿਲਿਆ। ਸੋ ਉਹ ਉਸ ਜਗ੍ਹਾ ਤੋਂ ਜੀ ਰਨ ਕਰਨਗੇ ਜਿਹੜੀ UCP party ਦੇ ਕੈਂਡੀਡੇਟ ਦੇ ਤੌਰ ਤੇ। ਉਹਨਾਂ ਨੇ ਵੀ ਅਜ਼ਮਾਈ ਕੀਤੀ ਸੀਗੀ ਫੈਡਰਲ ਪੋਲਿਟਿਕਸ 'ਚ ਜਾਣ ਦੀ, ਪਰ ਉਹਦੇ ਵਿੱਚ ਉਹ ਕਾਮਯਾਬ ਨਹੀਂ ਹੋ ਸਕੇ ਸੀ ਆ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ। ਔਰ ਤੀਸਰੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਆ ਓਲਡਸ ਡਿਡਸਬਰੀ 3 ਹਿਲਸ ਤੋਂ, ਉੱਥੇ ਇੰਟਰਸਟਿੰਗ ਗੱਲ ਇਹ ਹੋ ਰਹੀ ਹੈ ਜੀ ਵੀ ਜਿਹੜੇ ਇੱਕ ਨਵੀਂ party Republican Party of Alberta, ਉਹ ਆਪਣਾ ਕੈਂਡੀਡੇਟ ਉੱਥੋਂ ਖੜ੍ਹਾ ਕਰ ਰਹੇ ਨੇ ਜੀ, ਔਰ ਉਹਨਾਂ ਨੂੰ ਪੂਰੀ ਆਸ ਹੈ ਵੀ ਅਸੀਂ ਇਹ ਜਿਹੜੀ ਸੀਟ ਆ ਉਹ ਜਿੱਤਾਂਗੇ। ਉਹ ਕਹਿੰਦੇ ਜੇ ਜਿੱਤਾਂਗੇ ਨਹੀਂ ਤੇ ਸਾਡੇ ਵਿੱਚ ਪੂਰਾ ਮੋਮੈਂਟਮ ਬਣਿਆ ਹੋਇਆ, ਜਿਹੜਾ ਅਸੀਂ ਦੱਸਣਾ ਚਾਹੁੰਦੇ ਹਾਂ ਵੀ Alberta ਦੇ ਵਿੱਚ ਇਹ ਚੀਜ਼ ਬੜੀ ਖਾਸ ਤੌਰ ਤੇ ਵੀ ਜਿਹੜਾ ਸੈਪਰੇਟਿਸਟ ਮੂਵਮੈਂਟ ਜਿਹੜੀ ਚੱਲ ਰਹੀ ਆ ਵੀ ਉਹ ਬੜੀ ਸਟਰੋਂਗ ਹੈਗੀ ਆ। ਔਰ ਦੂਸਰੀਆਂ ਦੋਨੋਂ ਪਾਰਟੀਆਂ, UCP party ਨੇ ਆਪਣਾ ਕੈਂਡੀਡੇਟ ਖੜ੍ਹਾ ਕਰ ਦਿੱਤਾ, ਪਰ NDP ਨੇ ਆਪਣਾ ਕੈਂਡੀਡੇਟ ਉੱਥੋਂ ਅਨਾਉਂਸ ਨਹੀਂ ਕੀਤਾ, ਉਹਦੀ ਇੰਤਜ਼ਾਰ ਕੀਤੀ ਜਾ ਰਹੀ। ਉਹ ਕਹਿੰਦੇ ਹਫ਼ਤੇ ਦੇ ਅੰਦਰ ਅੰਦਰ ਅਸੀਂ ਉੱਥੋਂ ਕੈਂਡੀਡੇਟ ਜਿਹੜਾ ਜੀ ਉਹ ਨੋਮੀਨੇਟ ਕਰ ਦਿਆਂਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।